ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜਾ ਰਹੇ ਹਾਂ ਆਪਣੀ ਮੰਜ਼ਿਲ ਵੱਲ ਨੂੰ ਭੱਜੇ। ਬਾਕੀ ਰਾਤ ਨਾ ਜਿਵੇਂ ਆਪਾਂ ਤੁਹਾਨੂੰ ਇੱਕ ਦੱਸਦਾ ਮੈਂ ਅੱਜ ਵੀਡੀਓ ਦੇ ਵਿੱਚ, ਮੈਂ ਸਟਾਰਟਿੰਗ ਦੇ ਵਿੱਚ ਦੱਸਦਾ ਚਾਹੁੰਦਾ, ਚਲੋ ਸਟਾਰਟਿੰਗ ਦੇ ਵਿੱਚ ਆਪਣੇ ਨਾ ਹਰੇਕ ਵੀਰ ਵੀਡੀਓ ਦੇਖਦਾ ਵੀ ਬਾਈ ਆਪਾਂ ਨਾ ਜਾ ਰਹੇ ਤੇ ਰਾਤ ਜੀਟੀ ਰੋਡ ਦੇ ਉੱਤੇ ਹਨਾ, ਜਦੋਂ K M P road ਆ ਜਿਹੜਾ, ਉਹ ਰੋਡ ਦੇ ਉੱਤੇ ਚੜੇ ਹਨਾ, ਇੱਕ ਸਾਈਡ ਨੂੰ ਤਾਂ ਟਰੈਕਟਰ ਅਲਾਉਡ ਆ ਹਨਾ, ਉਹ ਹਰਿਆਣਾ ਸਰਕਾਰ ਦਾ ਰੋਡ ਆ। ਤੁਹਾਨੂੰ ਆਪਾਂ ਗੱਲ ਕਰਨੀ ਆ ਨਾ ਵੀ ਜਿਹੜੇ ਪੰਜਾਬ ਦੇ ਵਿੱਚ ਐਡੇ ਐਡੇ ਰੋਡ ਨਿਕਲੇ ਆ ਨਾ ਵੀ ਵੱਡੇ ਵੱਡੇ, ਆਪਾਂ ਕਹਿਣਾ ਸਾਨੂੰ ਉਹਨਾਂ ਦਾ ਸਾਨੂੰ ਉਹਨਾਂ ਦਾ ਬਹੁਤ ਫਾਇਦਾ ਹੋਊਗਾ, ਸਾਡੇ ਜ਼ਮੀਨਾਂ ਦੇ ਰੇਟ ਵਧਣਗੇ ਹਨਾ, ਸਾਡਾ ਇਹ ਹੋਊਗਾ, ਅਸੀਂ ਐਂ ਕਰਾਂਗੇ। ਬਈ ਉਹ ਗੱਲ ਤਾਂ ਬਾਅਦ ਚ ਦੀ ਆ ਨਾ, ਪਹਿਲਾਂ ਤਾਂ ਦੇਖੋ ਜਿਹੜਾ K M P road ਆ ਉਹਦੇ ਉੱਤੇ ਹਨਾ, ਜਿਹੜਾ ਆਹ ਰੋਡ ਤੇ ਹੁਣ ਖੜੇ ਆਪਾਂ, ਇਹ ਹਰਿਆਣਾ ਸਰਕਾਰ ਦਾ ਰੋਡ ਆ। ਇਹਦੇ ਉੱਤੇ ਟਰੈਕਟਰ ਹਜੇ ਹਜੇ ਅਲਾਉਡ ਆ। ਇਹਦੇ ਤੇ ਬੋਰਡ 'ਚ ਵੈਸੇ ਲੱਗ ਗਏ, ਟਰੈਕਟਰ ਨੂੰ ਕਾਟਾ ਜਿਹਾ ਮਾਰਿਆ ਹੋਇਆ ਨਾ, ਮੋਟਰਸਾਈਕਲ ਨੂੰ ਕਾਟਾ ਮਾਰਿਆ, ਆਟੋ ਨੂੰ ਕਾਟਾ ਮਾਰਿਆ ਹੋਇਆ। ਵੀ ਜਿਹੜਾ ਪਰਾਂ ਨੂੰ ਰੋਡ ਜਾਂਦਾ ਨਾ ਆਪਣੇ ਪਲਵਲ ਨੂੰ ਜਾਂਦਾ, ਉਹ ਵੀ ਇਹ ਬ- ਦਿੱਲੀ ਦੇ ਉੱਪਰ ਦੀ ਬਾਈਪਾਸ ਆ ਸਾਰਾ ਹਨਾ। ਜੇ ਇੱਧਰ ਨੂੰ ਜਾਓਗੇ ਤਾਂ ਵੀ ਉੱਥੇ ਹੀ ਜਾਣਾ, ਉੱਧਰ ਨੂੰ ਜਾਓਗੇ ਤਾਂ ਵੀ ਉੱਥੇ ਹੀ ਜਾਣਾ। ਜਿਹੜੀ ਰਾਤ ਨਾ ਇੱਕ ਚੀਜ਼ ਦੇਖੀ ਸਾਨੂੰ, ਅਸੀਂ ਉਹ K M P road ਆ ਨਾ, ਮਸ਼ੀਨ ਦੀ ਐਂਟਰੀ ਕਰਾਤੀ, ਮਸ਼ੀਨ ਲੰਘ ਗਈ, ਟਰੈਕਟਰ ਲੰਘਣ ਲੱਗਿਆ ਜਦ ਕਹਿੰਦੇ ਟਰੈਕਟਰ ਅਲਾਉਡ ਨਹੀਂ ਹੈਗਾ। ਮੈਂ ਕਿਹਾ ਜਿਹੜੇ ਇਹ ਕੀ ਸਿਸਟਮ ਆ ਵੀ? ਚਲੋ ਉੱਥੇ ਬੰਦਾ ਵਧੀਆ ਦਾ ਵਿਚਾਰਾ ਨਾ, ਜਿਹੜਾ ਗੇਟ ਜਿਹੜਾ ਫ- ਚੱਕਦਾ ਦਾ ਫਾਟਕ ਡੰਡਾ ਜਿਹਾ, ਉਹਨੇ ਸਾਨੂੰ ਸਾਰੀ ਗੱਲ ਦੱਸੀ, ਕਹਿੰਦਾ ਸਰਦਾਰ ਜੀ ਟਰੈਕਟਰ ਅਲਾਉਡ ਨਹੀਂ, ਵੀਹ ਹਜ਼ਾਰ ਰੁਪਏ ਜੁਰਮਾਨਾ, ਲੈ ਕੇ ਜਾਣਾ ਲੈ ਜਾਓ। ਮੈਂ ਕਿਹਾ ਯਾਰ ਇਹ ਕੀ ਚੱਕਰ ਆ ਵੀ ਅੱਗੇ ਅਸੀਂ ਜਾਂਦੇ ਆ? ਕਹਿੰਦਾ ਉਹ ਉਧਰ ਵਾਲੀ ਸਾਈਡ ਤੇ ਜਾਂਦੇ ਆ, ਇਹ ਕੇਂਦਰ ਸਰਕਾਰ ਦਾ ਰੋਡ ਆ। ਮੈਂ ਕਿਹਾ ਯਾਰ ਕੇਂਦਰ ਸਰਕਾਰ ਦਾ ਰੋਡ ਆ ਤਾਂ ਟਰੈਕਟਰ ਕਿਤੇ ਅਸੀਂ ਧੱਕਾ ਲਾ ਕੇ ਥੋੜੀ ਲੈ ਕੇ ਜਾਣਾ, ਟਰੈਕਟਰ ਮਸ਼ੀਨ ਜਿੰਨਾ ਹੀ ਟਰੈਕਟਰ ਭੱਜਦਾ ਹੈ। ਕਹਿੰਦਾ ਨਾ ਜੀ ਟਰੈਕਟਰ ਅਲਾਉਡ ਨਹੀਂ ਆ, ਟਰੈਕਟਰ ਸਾਡਾ ਬਾਈ ਵਾਪਸ ਕਰਦਾ ਰਾਤ। ਤੁਸੀਂ ਹਿਸਾਬ ਲਾ ਲਓ ਐਡੇ ਐਡੇ ਰੋਡ ਜਿਹੜੇ ਸਾਡੇ ਪੰਜਾਬ ਦੇ ਵਿੱਚ ਨੂੰ ਹੁਣ ਨਿਕਲਣੇ ਨਿਕਲਦੇ ਆ ਨਾ, ਬਣ ਰਹੇ ਆ, ਅਸੀਂ ਉੱਥੇ ਮੁੱਛਾਂ ਨੂੰ ਵੱਟਦੇ ਕਹਿੰਦੇ ਲੈ ਵੀ ਸਾਡੇ ਘਰ ਕੋਲ ਨੂੰ ਲੰਘਿਆ, ਸਾਡੀ ਜ਼ਮੀਨ 'ਚ ਨੂੰ ਲੰਘਿਆ। ਪਰ ਵੀਰੇ ਸਿਆਪੇ ਬਹੁਤ ਖੜੇ ਹੋਣੇ ਆ, ਨਾ ਤਾਂ ਆਪਣਾ ਮੋਟਰਸਾਈਕਲ ਚੜ੍ਹਨਾ ਉੱਪਰ, ਨਾ ਕੋਈ ਆਪਣਾ ਟਰੈਕਟਰ ਚੜ੍ਹਨਾ ਹੈ ਨਾ, ਨਾ ਹੀ ਕੋਈ ਥ੍ਰੀ ਵੀਲਰ ਆਟੋ ਚੜ੍ਹਨਾ। ਕਿਸੇ ਵੀ ਤਰ੍ਹਾਂ ਦਾ ਰੁਜ਼ਗਾਰ ਆ ਜਿਹੜਾ ਨਾ ਵੀ ਉਹ ਰੋਡ ਤੇ ਆਪਾਂ ਨੂੰ ਨਹੀਂ ਮਿਲਣਾ ਹੈਗਾ, ਬਹੁਤਾ ਜ਼ਿਆਦਾ ਉਹ ਆ। ਹੁਣ ਤੁਸੀਂ ਹਿਸਾਬ ਲਾ ਲਓ ਜਿਹੜੀ ਰੋਟੀ ਆਪਾਂ ਨੂੰ ਪੰਜ ਚਾਰ ਪੰਜ ਰੁਪਏ ਦੀ ਮਿਲਦੀ ਆ ਢਾਬੇ ਤੇ ਨਾ, ਰਾਤ ਅਸੀਂ ਬਾਈ ਰੋਟੀ ਉਹ ਨੌ ਰੁਪਏ ਦੀ ਖਾਧੀ ਆ। ਨੌ ਦੀ ਵੀ ਕਹਿ ਕੂ ਕੇ ਕਰਾਈ, ਬੰਦੇ ਜ਼ਿਆਦੇ ਤਾਂ ਕਰ ਗਿਆ, ਨਹੀਂ ਨੌ ਦੇ ਵੀ ਉਹ ਪਤਾ ਨਹੀਂ ਦਸ ਦੀ ਗਿਆਰਾਂ ਦੀ ਹੋਣੀ ਸੀ। ਵੀ ਹਿਸਾਬ ਨਾਲ ਇਹੋ ਜਿਹਾ ਕੰਮ ਹੋ ਗਿਆ। ਬਾਕੀ ਖੜੇ ਆ ਜਾਣ ਵਾਸਤੇ ਤਿਆਰ ਆ। ਇੱਥੇ ਤੇ ਆਪਾਂ ਪਲਵਲ ਥੋੜਾ ਹੀ ਰਹਿ ਗਿਆ, ਸੱਠ ਕੁ ਕਿਲੋਮੀਟਰ ਦਾ ਗੇੜ ਆ ਪਲਵਲ ਦਾ। ਬਸ ਫਿਰ ਦਿਖਾਵਾਂਗੇ ਤੁਹਾਨੂੰ। ਇੱਥੇ ਹੀ ਰੁਕ ਗਏ ਤੇ ਰਾਤ ਹਨੇਰਾ ਹੋ ਗਿਆ ਤਾਂ ਬਾਈ। ਸਭ ਤੋਂ ਬੜੀ ਗੱਲ ਮੇਨ ਪ੍ਰੋਬਲਮ ਕਿਆ ਹੈ, ਇਹਨਾਂ ਦੇ ਢਾਬੇ ਆ ਜਿਹੜੇ ਆ ਨਾ, ਢਾਬੇ ਇਹਨਾਂ ਨੇ ਆਪ ਦੇ ਕਰੇ ਹੋਏ ਆ, ਕੋਈ ਕਿਸੇ ਦਾ ਢਾਬਾ ਨਹੀਂ ਹੋਣ ਦਿੰਦੇ। ਢਾਬੇ ਵੀ ਇਹਨਾਂ ਦੇ ਆਪ ਦੇ ਆ, ਪੰਪ ਇਹਨਾਂ ਦੇ ਆਪ ਦੇ ਆ, ਇਹ ਰੋਡਾਂ ਤੇ ਹਨਾ ਵੀ ਨਾਰਮਲ ਬੰਦਾ ਕੁਝ ਨਹੀਂ ਕਰ ਸਕਦਾ। ਇਹ ਤਾਂ ਚਲੋ ਪਿੰਡਾਂ ਵਾਲੇ ਵਿਚਾਰੇ ਵਧੀਆ ਬੰਦੇ ਆ, ਉਹ ਝੰਡੀਆਂ ਲੱਗੀਆਂ ਜਿੱਥੇ ਹਨਾ, ਵੀ ਉਹਨਾਂ ਨੇ ਛੋਟੇ ਛੋਟੇ ਆਪਣੇ ਖੋਖੇ ਰੱਖ ਕੇ, ਕੋਈ ਚਾਹ ਦਾ ਰੱਖੀ ਬੈਠਾ, ਕੋਈ ਰੋਟੀ ਦਾ ਰੱਖੀ ਬੈਠਾ, ਪਰ ਰੱਖੀ ਬੈਠੇ ਆ। ਪਰ ਉਹਨਾਂ ਨੂੰ ਵੀ ਪਤਾ ਹੈ ਨਾ ਵੀ ਮਜਬੂਰ ਆ ਵੀ ਵੀ ਸਾਡੇ ਕੋਲ ਤਾਂ ਕੋਈ ਮਜਬੂਰ ਹੀ ਆਊਗਾ ਔਰ ਪੂਰੀ ਛਿੱਲ ਦੇੜ ਦੋ। ਬਹੁਤ ਸਾਰੇ ਪਾਸੇ ਦੀ ਯਾਰ ਲੁੱਟ ਆ ਨਾ ਕਮੈਨ ਦੀ ਜਿਹੜੀ, ਮੰਨ ਲਓ ਰੋਟੀ ਤੋਂ ਲੈ ਕੇ ਟਾਇਰਾਂ ਰੋਡ ਤੱਕ ਹਨਾ ਵੀ ਸਾਡੇ ਨਾਲ ਲੁੱਟੇ ਲੁੱਟ ਹੁੰਦੀ ਆ। ਪਤਾ ਨਹੀਂ ਇਹ ਸਿਸਟਮ ਕਦੋਂ ਹਨਾ ਕਲੀਅਰ ਹੋਊਗਾ। ਮੈਂ ਤਾਂ ਆਪਣੇ ਕਮੈਨਾਂ ਵਾਲੇ ਵੀਰਾਂ ਨੂੰ ਹਨਾ ਜਲਦ ਤੋਂ ਜਲਦ ਇਹੀ ਕਹੂੰਗਾ ਵੀ ਵੀਰੇ ਆਪਣਾ ਇੱਕ ਆ ਹਨਾ, ਥੋੜੇ ਟਾਈਮ ਦੇ ਵਿੱਚ ਜੇ ਕਿਤੇ ਇੱਕ ਹੋ ਜਾਵੇ ਨਾ ਆਪਣਾ, ਜਿਵੇਂ ਕਿਸਾਨੀ ਧਰਨਾ ਨਾ ਲੱਗਿਆ ਤਾਂ ਪਹਿਲਾਂ, ਹੁਣ ਵੀ ਲੱਗਿਆ ਹੋਇਆ, ਉਹ ਆਪਣਾ ਇੱਕਾ ਕਰਕੇ ਨਾ ਜੇ ਕਿਤੇ ਆਪਾਂ ਆਹ ਮਸਲਾ ਵੀ ਵਿੱਚ ਕਰ ਲਈਏ ਤਾਂ ਆਪਣਾ ਬਾਈ ਹੱਲ ਹੋ ਸਕਦਾ। ਜਿਵੇਂ ਹੁਣ ਆ ਪਿੰਦਾ ਸਿੱਧੂ ਬਾਈ ਹੈ ਨਾ, ਉਹਨੇ ਬਹੁਤ ਵਧੀਆ ਗੱਲ ਕਰੀ ਸੀ। ਚਲੋ ਉਹ ਆਪਣੀ ਜਗ੍ਹਾ ਸਹੀ ਤਾਂ ਨਾ, ਜਿਹੜੇ ਵੀਰ ਉਹਨੂੰ ਗਲਤ ਕਹਿੰਦੇ ਤੇ ਉਹ ਆਪਣੀ ਜਗ੍ਹਾ ਸਹੀ, ਉਹਨਾਂ ਨੂੰ ਵੀ ਕੋਈ ਗਲਤ ਲੱਗਿਆ ਹੋਣਾ ਉਹਦੇ ਵਿੱਚ। ਵੀ ਆਪਾਂ ਨੂੰ ਯਾਰ ਗੱਲਬਾਤ ਨਾ ਇੱਕਣਾ ਚਾਹੀਦੀ ਆ। ਕੱਲ ਪਰਸੋਂ ਇੱਕ ਬਾਈ ਦਾ ਫੋਨ ਆਇਆ ਤਾ, ਕਹਿੰਦਾ ਵੀਰੇ ਟੂਲ ਟੈਕਸ ਦਾ ਨਾ ਜ਼ਰੂਰ ਮਾੜਾ ਜੀ ਕਰੋ ਕੋਈ ਗੌਰ, ਜੇ ਟੂਲ ਟੈਕਸ ਦਾ ਕੋਈ ਹੱਲ ਹੋ ਜਾਵੇ। ਮੈਂ ਕਿਹਾ ਯਾਰ ਵੀ ਟੂਲ ਟੈਕਸ ਦਾ ਵੀਰੇ ਇੱਕ ਹੈ, ਸਭ ਤੋਂ ਮੇਨ ਪ੍ਰੋਬਲਮ ਦਾ ਇੱਕ ਹੈ, ਇੱਕੇ ਮੂਹਰੇ ਹਨਾ ਵੀ ਚੰਗੀ ਚੰਗੀ ਚੀਜ਼ ਫੇਲ ਹੋ ਜਾਂਦੀ ਆ, ਇਹ ਆਪਾਂ ਨੂੰ ਕਰਨਾ ਪੈਣਾ। ਉਹ ਬਾਈ ਕਰਦੇ ਨਹੀਂ ਆਪਾਂ ਹਨਾ। ਜੇ ਮੰਨ ਲਓ ਦਸ ਮਸ਼ੀਨਾਂ ਟੂਲ ਤੇ ਖੜੀਆਂ, ਦਸ ਅਸੀਂ ਕਈ ਵਾਰੀ ਕਰਿਆ, ਦਸ ਦਸ ਪੰਦਰਾਂ ਪੰਦਰਾਂ ਮਸ਼ੀਨਾਂ ਇਕੱਠੀਆਂ ਦੋ ਦੋ ਤਿੰਨ ਤਿੰਨ ਘੰਟੇ ਕਰਕੇ ਇਕੱਠੀਆਂ ਕਰੀਆਂ ਵੀ ਆਪਾਂ ਰੋਕ ਕੇ ਟੋਲ ਬਚਾਈਏ ਹਨਾ, ਇਹਨਾਂ ਨੂੰ ਕਹੀਏ ਵੀ ਅਸੀਂ ਬਾਹਰ ਅਸੀਂ ਨਹੀਂ ਦੇਣਾ ਹੈਗਾ, ਅਸੀਂ ਤਾਂ ਇੱਕ ਨੇ ਲੰਘਣਾ, ਇਹਦਾ ਟੂਲ ਦੱਸੋ ਕਿੱਥੇ ਆ। ਪਰ ਬਾਈ ਉਹਦੇ ਵਿੱਚ ਕੀ ਹੋ ਜਾਂਦਾ ਤਾ, ਜਿਹੜੀਆਂ ਪੰਜ ਚਾਰ ਮਸ਼ੀਨਾਂ ਹਨਾ, ਤਿੰਨ ਚਾਰ ਮਸ਼ੀਨਾਂ ਵਾਲਿਆਂ ਨੇ ਕਿਆ ਕਰਨਾ, ਲੈ ਯਾਰ ਇਹਦਾ ਪਾ ਗੱਲਾਂ, ਚਲੋ ਆਪਾਂ ਚੱਲੀਏ ਯਾਰ, ਇਹਦਾ ਉਹੀ ਸਦਾਈ ਹੋਏ ਖੜੇ ਆ, ਉਹਨਾਂ ਨੇ ਲੰਘ ਜਾਣਾ। ਬਾਅਦ 'ਚ ਬਾਈ ਸਾਨੂੰ ਮਜਬੂਰ ਹੋ ਕੇ ਦੇਣਾ ਪੈਂਦਾ ਹਨਾ, ਵੀ ਜਦੋਂ ਪੰਜ ਲੰਘ ਗਈਆਂ ਰਹਿ ਗਈਆਂ ਮਗਰ ਪੰਜ ਫੇਰ ਕਿਆ ਕਰਦਾ ਬੰਦਾ ਉੱਤੇ। ਚੱਲੀਏ ਚਲੋ, ਟਰੈਕਟਰ ਕਰਤਾ ਫੋਰਮੈਨ ਨੇ ਸਟਾਰਟ। ਵਧੀਆ ਟਿਕਾਣਾ ਰਾਤ ਤੁਸੀਂ ਐ ਹਿਸਾਬ ਲਾ ਲਓ ਵੀ ਇਹ ਰੋਡ ਦੇ ਉੱਪਰ ਤਾਂ ਇਹੋ ਜਿਹਾ ਕੱਟ ਵੀ ਨਹੀਂ ਹੈਗਾ ਕਿਤੇ ਖੜਨੇ ਨੂੰ। ਬੜੀ ਮੁਸ਼ਕਲ ਗਿਆ, ਸੱਤਰ ਅੱਸੀ ਕਿਲੋਮੀਟਰ ਪਰ ਆ ਕੇ ਕੱਟ ਮਿਲਿਆ ਗਿਆਰਾਂ ਬਾਰਾਂ ਵਜੇ ਰਾਤ, ਤਾਂ ਜਾ ਕੇ ਸਾਈਡ ਜੀ ਇੰਨੀ ਕੁ ਦੱਬੀ ਆ। ਇੱਥੇ ਵੀ ਪਤਾ ਨਹੀਂ ਤੰਗ ਕਰਨਾ ਵੀ ਲੈ ਜਾਓ। ਕੱਲ ਅਸੀਂ ਢਾਬੇ ਤੇ ਖੜਨ ਲੱਗੇ, ਉੱਥੇ ਵੇਖਣੇ ਤਾਂ ਬਾਕੀ ਉਹ ਖੜੇ ਆ ਗਾਹਾਂ ਐਂਟਰੀ ਵਾਲੇ, ਉਹ ਤੇ ਫਿਰਦੇ ਚਿੱਟੀ ਵਰਦੀ ਵਾਲੇ। ਬਾਕੀ ਤੁਸੀਂ ਹਿਸਾਬ ਲਾ ਲਓ ਕੱਲ ਯੂਰੀਆ ਹਲੇ ਮਸ਼ੀਨ ਦੇ ਵਿੱਚ ਆਪਣੀ ਦੇ ਵਿੱਚ ਨਾ ਜਿਹੜਾ ਕੰਪਨੀ ਨੇ ਪਾ ਕੇ ਦਿੱਤਾ ਤਾ ਉਹੀ ਯੂਰੀਆ ਚੱਲਦਾ। ਯੂਰੀਆ ਪਾਉਣਾ ਤਾਂ ਕੱਲ ਮੈਂ ਕਿਹਾ ਚਲੋ ਚਾਰ ਪੰਜ ਬਾਲਟੀਆਂ ਲੈ ਕੇ ਰੱਖ ਲੈਂਦੇ ਆ। ਬਈ ਚਾਰ ਪੰਜ ਬਾਲਟੀਆਂ ਲੈ ਲੈ ਲੈਣ ਦੇ ਵਿੱਚ ਗਏ ਤਾਂ ਉਹ ਕਹਿੰਦੇ ਵੀ ਯੂਰੀਏ ਦੀ ਸ਼ਾਰਟੇਜ ਚੱਲਦੀ ਆ, ਨਵਾਂ ਹੀ ਸਿਆਪਾ ਸਾਲਾ ਯੂਰੀਆ ਅੱਜ ਸਾਡੇ ਕੋਲ ਵੀ ਕੁਛ ਨਹੀਂ ਹੈਗਾ ਯੂਰੀਏ ਵਾਲਾ। ਔਰ ਏਜੰਸੀ ਵਾਲੇ ਕੱਲ ਜਵਾਬ ਦੇ ਗਏ, ਲੇਹ ਲੈਣ ਵਾਲੇ ਕਹਿੰਦੇ ਬਾਈ ਸਰਦਾਰ ਜੀ ਸ਼ਾਰਟ ਚੱਲਦੀ ਹੈ ਯੂਰੀਏ ਦੀ। ਚਲੋ ਐਂ ਤਾਂ ਹੈਗਾ ਹਜੇ ਚੌਂਤੀ ਕੁ ਪਰਸੈਂਟ ਹੈਗਾ, ਤਾਂ ਰਾਤ ਜੇ ਖੜੀ ਕਰੀ ਆ, ਹੁਣ ਬਾਕੀ ਪਤਾ ਲੱਗੂ ਕਿੰਨਾ। ਬਾਕੀ ਦੇਖਦੇ ਆ ਯੂਰੀਏ ਦਾ ਵੀ ਕਿਤੇ ਪਹੁੰਚਾ ਫਸਾਉਣਾ ਪੈਣਾ, ਹੁਣ ਚਾਰ ਪੰਜ ਬਾਲਟੀਆਂ ਲੈ ਕੇ ਰੱਖਦੇ ਆ। ਚਲੋ ਕਰਦੇ ਆ ਜੀ ਫਿਰ ਰਵਾਨਾ ਗੱਡੀਆਂ।
ਲਓ ਜੀ ਵੀਰੋ, ਹੁਣ ਆਪਾਂ ਤੁਰ ਪਏ ਜੀ K M P ਨੂੰ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ।
ਲੋ ਜੀ, ਆ ਗਈ ਪਹਿਲੀ ਘਾਟ।
ਘਾਟਾ ਪਤਾ ਨਹੀਂ
ਘਾਟਾਂ ਸ਼ੁਰੂ ਹੋ ਗਈਆਂ।
ਚੜਾਈ ਦੇ ਸਟੈਪ ਬਣਾਏ ਹੋਏ ਆ।
ਪਹਿਲੀ ਘਾਟ ਆ ਇਹ, ਸ਼ੁਰੂ ਹੋ ਗਿਆ ਹੁਣ ਘਾਟਾਂ ਬਾਈ। ਪੱਥਰ ਦੇਖ ਲਓ ਕਿਹੋ ਜਿਹੇ ਆ, ਨਾਲੇ ਮਿੱਟੀ ਦੇ ਨਹੀਂ ਹੈਗੇ ਇਹ, ਪੱਥਰ ਦੇ ਪਹਾੜ ਆ, ਸਾਰੇ ਪੱਥਰ ਦੇ ਆ,
ਪੱਥਰ ਦੇ ਪਹਾੜ ਆ ਬਾਈ ਸਾਰੇ। ਪੱਥਰਾਂ ਦੇ ਯਾਰ ਰਾਸਤਾਂ 'ਚ ਤਾਂ ਹੀ ਤਾਂ ਪੱਥਰ ਨਿਕਲਦਾ।
ਸਾਰਾ ਪੱਥਰ ਹੀ ਆ।
ਇੱਕਣਾ ਪਹਾੜਾਂ 'ਚ ਪੱਥਰ ਨਿਕਲਦਾ ਉਹ ਵੀ ਕਰਦਾ।
ਹਾਂਜੀ
ਜਿਹੜਾ ਮੈਂ ਟਾਈਲਾਂ ਟੂਲਾਂ ਲਾਉਂਦੇ ਆ ਘਰਾਂ, ਇੱਕਣੇ ਨਿਕਲਦੇ ਪੱਥਰ।
ਹਾਂਜੀ ਹਾਂਜੀ, ਉਹ ਇਹਨਾਂ ਦਾ ਹੀ ਉਹ ਕਰਦੇ ਆ,
ਇਹ ਤੇ ਰਾਸਤਾਂ 'ਚ ਬਹੁਤ ਆ, ਸਲੇਬ ਜੀ ਨਿਕਲਦੀ ਆ।
ਉਹ ਜਿਹੜੇ ਖਪਰੇ ਜੇ ਪਾਉਨੇ ਆ ਜਾਂ ਸਲੈਬਾਂ ਬਣਾਉਨੇ ਆ ਲਾਲ ਜੀ ਆ। ਦੇਖ ਲਓ ਬਾਈ।
ਬ੍ਰੇਕ ਵੀ ਨਹੀਂ ਇੱਥੇ, ਬ੍ਰੇਕਾਂ ਫੇਲ ਹੋ ਗਈਆਂ ਭਾਈ ਆ ਕੇ ਉਰੇ।
ਅੱਛਾ ਜੀ,
ਆ ਇੱਥੇ ਜਾ ਕੇ ਬ੍ਰੇਕ ਜਮੀ ਬ੍ਰੇਕ ਫੇਲ ਹੋ ਗਈ, ਤੇਲ ਲੀਕ ਹੋ ਗਿਆ, ਪਾਈਪ ਲੀਕ ਹੋ ਗਿਆ। ਆਵੇਂ ਮੈਂ ਜੋਗਾ ਬੈਠਾ ਮੈਂ ਜੋਗੇ ਹੋ ਜਾ ਮਰੇ ਹੁਣ ਇੱਥੇ ਦੇਖਣੇ।
ਅੱਛਾ ਜੀ,
ਹੌਲੀ ਹੌਲੀ ਭਰਾਵਾ ਦੂਸਰੇ ਗੇਅਰ ਚਲਾਈ ਅਸੀਂ।
ਪਹਾੜਾਂ ਤੇ ਤਾਂ ਔਖਾ ਹੋ ਜਾਂਦਾ ਬ੍ਰੇਕਾਂ ਬਿਨਾਂ।
ਇੱਕ ਗੱਲ ਦੇਖੀ ਆ, ਨਵਾਂ ਸੰਦ ਸਾਲਾ ਨਵਾਂ ਹੀ ਆ।
ਹਾਂ ਹਾਂ, ਇਹ ਤਾਂ ਹੈ।
ਹਾਂ
ਹਾਂ,
ਹੌਲੀ ਹੌਲੀ ਰਾਹ।
ਆਹ ਦੇਖ ਲਓ ਪਹਾੜੀਆਂ, ਪੱਥਰ ਕਿਵੇਂ ਵੱਢਿਆ ਹੋਇਆ। ਇਹ ਮਸ਼ੀਨਾਂ ਨਾਲ ਵੱਢਿਆ ਹੋਇਆ ਨਾ, ਇਹ ਮਸ਼ੀਨਾਂ ਨਾਲ ਕਟਿੰਗ ਕਰੀ ਹੋਈ ਆ ਪੱਥਰ ਦੀ। ਆਹ ਦੇਖ ਲਓ, ਲੈ ਆਹ ਦੇ ਸਲੈਬਾਂ ਇੱਕਣਾ ਕੱਢਦੇ ਆ, ਉਹ ਕੱਢੀਆਂ ਵਾ ਸਲੈਬਾਂ। ਆਹ ਦੇਖ ਲਓ ਇੱਧਰ। ਚਲੋ ਬਾਕੀ ਦਿਖਾਉਂਦੇ ਰਵਾਂਗੇ ਤੁਹਾਨੂੰ ਅੱਗੇ ਅੱਗੇ, ਮਿਲਦੇ ਆ।
ਆ ਗਿਆ ਟੋਲ। ਕਿਆ ਚੱਕਰ ਪੈ ਗਿਆ? ਹੱਥ ਵਾਲੀ ਰੇਸ ਦਾ ਬਹੁਤ ਨਜ਼ਾਰਾ। ਅੱਗੇ ਕਿ ਹੱਥ ਵਾਲੀ ਰੇਸ ਆਉਂਦੀ ਨਹੀਂ ਤੇ ਹੁਣ ਹੱਥ ਵਾਲੀ ਰੇਸ ਆਉਣ ਲੱਗ ਗਈ ਨਾ ਜਦ ਤੇ ਮੈਂ ਕਹਿੰਦਾ ਨੇ ਬਾਈ ਨਜ਼ਾਰਾ ਲਿਆਂਦਾ ਪਿਆ ਰੋਡ। ਬਾਕੀ ਪੰਜ ਗੇਅਰਾਂ ਦਾ ਬਹੁਤ ਫਾਇਦਾ। ਮੈਂ ਕਹਿੰਦਾ ਵੀ ਤਿੰਨ ਗੇਅਰਾਂ ਚੋਂ ਵੀ ਇੰਜਣ ਰਾਟ ਪਾਈ ਜਾਂਦਾ ਨਾ ਮਸ਼ੀਨ ਦਾ, ਪੰਜ ਗੇਅਰ ਪਾ ਕੇ ਦਾ ਐ ਨਜ਼ਾਰੇ ਵਾਲਾ ਕੰਮ ਆ। ਚੱਲ ਵੀਰੇ,
ਲੰਘ ਜਾਣ ਦੋ ਜੀ, ਲੰਘ ਜਾਣ ਦੋ।
ਇਹ ਪਹਿਲਾਂ ਪਹਿਲਾਂ ਇਹ ਰੋਡ ਤੇ ਝਾੜੂ ਲਾਉਂਦੇ ਰਹਿੰਦੇ ਸੀ, ਹੁਣ ਦੇਖ ਲਓ ਹਾਲ।
ਆ ਦੀ ਬੰਨਵਾ ਫਿਰ
ਲਾ ਦੇ ਬਾਈ ਫਿਰ ਪੰਜਵਾਂ ਗੇਰ ਦਾ।
ਏ ਚੱਕ ਵੇ ਪਾਤਾ ਆਪਾਂ ਗੇਰ ਲਾਤਾ ਹੁਣ।
ਯਾਰ ਠੀਕ ਆ ਬਾਈ, ਬਣਾ ਦੇ ਬਾਈ ਕਾਰ ਉਹਨਾਂ ਨੂੰ।
ਬਹੁਤ ਦੂਰ ਆ ਕੇ ਯੂਰੀਏ ਦੀ ਲੇਲੈਂਡ ਦੀ ਏਜੰਸੀ ਆ ਨਾ, ਮ- ਬੜੀ ਮੁਸ਼ਕਲ ਕੇ ਮਿਲੀ ਆ। ਪਿੱਛੇ ਇੱਕ ਜਗ੍ਹਾ ਪਤਾ ਕਰਿਆ ਤਾਂ ਉਹ ਕਹਿੰਦੇ ਬਾਈ ਯੂਰੀਆ ਸ਼ਾਰਟੇਜ ਚੱਲਦੀ ਆ, ਪਰ ਆ ਇਹਨਾਂ ਏਜੰਸੀ ਵਾਲਿਆਂ ਕੋਲ ਹਨਾ ਵਾਧੂ ਪਿਆ, ਘੱਟੋ ਘੱਟ ਵੀ ਸੱਤ ਅੱਠ ਸੌ ਬਾਲਟੀ ਪਈ ਹੋਣੀ ਆ। ਇੱਥੇ ਤੋਂ ਲਿਆਂਦਾ, ਹੁਣ ਇਹਦਾ ਬਿੱਲ ਨਾਲ ਯੂਰੀਆ ਦਿੱਤਾ ਹਨਾ। ਕਹਿੰਦੇ ਵੀ ਜਿੱਥੇ ਆਲ ਇੰਡੀਆ ਹਨਾ, ਪਰ ਜੇ ਤੁਹਾਨੂੰ ਕੋਈ ਦਿੱਕਤ ਆ ਕੱਲ ਨੂੰ ਬਾਲਟੀ ਮੋੜਨੀ ਆ। ਬਾਕੀ ਬ- ਆਪਣਾ ਸਰ ਗਿਆ ਤਾਂ ਵਧੀਆ ਕੰਪਨੀ ਦਾ ਪਾਇਆ ਹੋਇਆ ਤਾਂ ਨਾਲ ਦਾ ਹੀ ਹਜੇ ਉਹੀ ਯੂਰੀਆ ਦਾ ਵਿੱਚ ਦੇ ਲਓ ਤੁਸੀਂ। ਬਾਕੀ ਕਾ ਬਾਲਟੀ ਬਣਾਈ। ਕਈ ਵੀਰੇ ਹਨਾ ਕਹਿੰਦੇ ਹੁੰਦੇ ਆ ਵੀ ਬਾਈ ਬਾਲਟੀ ਜਿਹੜੀ ਯੂਰੀਏ ਦੀ ਕਿਹੜਾ ਰੀਜਨਲ, ਕਿਹੜਾ ਰੀਜਨਲ ਦੀ ਪਛਾਣ ਕੀ ਆ? ਮੈਂ ਤੁਹਾਨੂੰ ਰੀਜਨਲ ਦੀ ਪਛਾਣ ਦੱਸਦਾ ਬਾਈ ਦੀ ਅੱਜ। ਜਿਹੜਾ ਏ ਐਲ, ਇਹ ਏ ਐਲ ਲਿਖਿਆ ਹੋਊਗਾ ਨਾ ਜਿਹੜੀ ਬਾਲਟੀ ਤੇ, ਇਹ ਸਮਝ ਲਓ ਵੀ ਰੀਜਨਲ ਆ ਇਹ।
ਕੱਪੜਾ ਲਿਆ।
ਜਿਹੜੀ ਹੁਣ ਮੈਕਸ ਮੁਕਸ ਜਾਂ ਆਉਂਦਾ ਹਨਾ, ਉਹ ਮੇਰਾ ਵੀਰ ਕੋਈ ਨਾ ਪਾਇਆ ਕਰੋ, ਜਿਹੜਾ ਨੁਕਸਾਨ ਆ ਨਾ ਇੰਜਣ ਆਪਣੇ ਦਿੱਕਤਾਂ ਦਿੰਦਾ। ਆਪਾਂ ਬਾਈ ਦੋ ਸਾਲ ਪਹਿਲਾਂ ਇੰਜਣ ਚਲਾ ਲਿਆ ਤਾਂ ਇਹ ਨਾ, ਅੱਜ ਤੱਕ ਉਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਦੀ ਆਈ। ਉਹ ਵਜ੍ਹਾ ਵੀ ਯੂਰੀਆ ਆਪਾਂ ਹਨਾ ਲੇਲੈਂਡ ਤੋਂ ਲੈ ਕੇ ਪਾਈ ਦਾ, ਤਾਂ ਕਦੇ ਵੀ ਯੂਰੀਆ ਬਾਹਰ ਤੋਂ ਲੈ ਕੇ ਨਹੀਂ ਪਾਇਆ ਨਾ ਹੀ। ਹੁਣ ਆ ਏ ਐਲ ਦੀ ਜਿਹੜੀ ਕਹਾ ਨਾ ਮਾਰਕਾ ਆ, ਬਸ ਇਹਦਾ ਧਿਆਨ ਰੱਖਿਓ ਮੇਰਾ ਵੀਰ ਸਾਰੇ, ਜਿਹਨੇ ਵੀ ਕਮੈਨ ਮੇਰੇ ਵੀਰ ਨੇ ਨਵੀਂ ਲਈ ਆ ਹਨਾ। ਹੁਣ ਤੁਹਾਨੂੰ ਪਤਾ ਵੀ ਇਹ ਇਹ ਤਾਂ ਜ਼ਰੂਰੀ ਹੋ ਗਿਆ, ਇਹਦੇ ਵਿੱਚ ਸਾਰੀਆਂ ਕਮੈਨਾਂ ਦੇ ਵਿੱਚ ਜ਼ਰੂਰੀ ਹੋ ਗਿਆ। ਬਾਕੀ ਇਹਦੀ ਕੋਈ ਕੁਆਂਟੀਟੀ ਹੁੰਦੀ ਆ ਨਾ, ਮੰਨ ਲਓ ਨੈਟ ਵੀਹ ਲੀਟਰ ਜਿਵੇਂ ਆਹ ਲਿਖਿਆ ਹੋਇਆ ਨਾ, ਇਹਦਾ ਟੈਂਪਰੇਚਰ ਹੁੰਦਾ ਇਹਦਾ ਬਈ, ਮੰਨ ਲਓ ਇਹਦਾ ਹਿਸਾਬ ਕਿਤਾਬ ਹੁੰਦਾ। ਇਹ ਵੀਹ ਵਾਲਾ ਹੀ ਦੇਖਿਆ ਕਰੋ, ਆਹ ਜਿਹਦੇ ਵੀਹ ਲਿਖਿਆ। ਹੁਣ ਮੈਕਸ ਆਉਂਦਾ ਇੱਕ ਨਾ ਬਾਈ, ਉਹ ਸਸਤਾ ਵੀ ਮਿਲ ਜਾਂਦਾ ਆਪਣੇ ਪੰਜਾਬ ਦੇ ਵਿੱਚ। ਮੈਨੂੰ ਬੰਦਾ ਕਹਿੰਦਾ ਤਾਂ ਕਹਿੰਦਾ ਬਾਈ ਤੈਨੂੰ ਯੂਰੀਏ ਦੀ ਲੋੜ ਆ ਜੇ ਮੈਂ ਦੇ ਦਿੰਦਾ, ਕਹਿੰਦਾ ਵੀ ਨੌ ਸੌ ਦੀ ਬਾਲਟੀ ਦੇ ਦਿੰਦਾ, ਸਾਢੇ ਅੱਠ ਸੌ ਦੀ ਬਾਲਟੀ। ਮੈਂ ਕਿਹਾ ਨਾ ਯਾਰ, ਜਿੱਥੇ ਪਾ ਨਾ ਵੀ ਪੱਚੀ ਲੱਖ ਰੁਪਈਆ ਛੱਬੀ ਆਪਾਂ ਮਸ਼ੀਨ ਤੇ ਲਾਤਾ, ਕਿਆ ਸਾਲਾ ਜਿੱਥੇ ਯੂਰੀਆ ਵੀਹ ਹਜ਼ਾਰ ਦਾ ਖਾਜੂ, ਤੀਹ ਦਾ ਖਾਜੂ, ਵੀ ਆਪਾਂ ਰੀਜਨਲ ਵਾਲੇ ਪਾਵਾਂਗੇ। ਬਾਕੀ ਆਹ ਚੀਜ਼ ਦੀ ਰੱਖਿਓ ਗੌਰ। ਹੁਣ ਆਪਣੀ ਟੈਂਕੀ ਫੁੱਲ ਹੋ ਗਈ, ਫੁੱਲ ਹੋਣ ਤੋਂ ਬਾਅਦ ਦੇਖਦੇ ਹਾਂ ਹੁਣ ਕਿੱਥੇ ਕੁ ਜਾ ਕੇ ਖਾਂਦੀ ਆ। ਆਪਣੀ ਟੈਂਕੀ ਹੁਣ ਫੁੱਲ ਕਰ ਲਈ। ਫੁੱਲ ਕਰਕੇ ਇਹਦਾ ਬਾਈ ਇੱਕ ਚੀਜ਼ ਹੋਰ ਧਿਆਨ ਰੱਖਿਆ ਕਰੋ, ਜਦੋਂ ਨਾ ਆਪਾਂ ਯੂਰੀਆ ਪਾਉਂਦੇ ਆ ਹਨਾ, ਕਈ ਮੈਂ ਦੇਖਿਆ ਲੋਹੇ ਦੀਆਂ ਕੀਪਾਂ ਹੁੰਦੀਆਂ ਇਹਦੇ ਵਿੱਚ ਬਾਈ, ਲੋਹੇ ਦਾ ਜਿਹੜਾ ਆਪਾਂ ਹਨਾ ਵਰਤੋਂ ਉਹ ਤਾਂ ਬਿਲਕੁਲ ਨਹੀਂ ਕਰਨੀ। ਗਲਾਸ ਕੋਈ ਕੀਪ ਲੋਹੇ ਦੀ ਨਹੀਂ ਲਾਉਣੀ ਹੈਗੀ। ਲੇਲੈਂਡ ਆਪਾਂ ਨੂੰ ਨਾ ਪਾਈਪ ਜਿੱਥੇ ਤਾਂ ਆਪਾਂ ਯੂਰੀਆ ਲੈਂਦੇ ਆ ਨਾ, ਏ ਡਬਲਯੂ ਆਹ ਪਾਈਪ ਦਊਗਾ ਇੱਕ ਆਪਾਂ ਨਾਲ, ਕਹਿ ਕੇ ਲਿਆ ਕਰੋ ਬਾਈ। ਇਹ ਇਹ ਪਾਈਪ ਆਪਾਂ ਕਹਿ ਕੇ ਲਿਆ ਕਰੋ। ਇਹਦੇ ਨਾਲ ਪਾਈਪ ਦੇ ਬਿਲਕੁਲ ਨਾ ਤਾਂ ਵੇਸਟ ਹੁੰਦਾ ਨਾ ਉੱਪਰ ਡੁੱਲੇ। ਮਾੜਾ ਜਿਹਾ ਪਾਉਣ ਲੱਗੇ ਬੰਦਿਆਂ ਨੇ ਡੋਲਤਾ ਤਾਂ ਇਹ ਇੱਕ ਨੰਬਰ ਜਿੱਥੇ ਇਹ ਪੈ ਗਿਆ, ਬਾਅਦ ਚ ਜਿਹੜੇ ਪਾਣੀ ਮਾਰ ਕੇ ਨਾ ਸਾਫ਼ ਕਰਿਆ ਜਾਵੇ ਤਾਂ ਵਧੀਆ ਬਾਈ, ਨਹੀਂ ਇੱਥੇ ਤੇ ਰੰਗ ਪੱਟ ਦਿੰਦਾ, ਇੰਨੀ ਇਹਦੀ ਉਹ ਹੁੰਦੀ ਆ ਨਾ।
ਇਹ ਤਾਂ ਇੱਕ ਦੋ ਤੁਪਕੇ ਹੀ ਗਏ, ਇਹਦਾ ਇੱਕ ਦੋ ਤੁਪਕੇ ਸੁੱਟਦੇ ਸੀ।
ਹਾਂ ਹਾਂ ਬਾਕੀ ਲੋਹੇ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਹੋਰ ਵੀ ਖਾਸੀਆਂ ਇਹਦੀਆਂ ਉਹ ਆ।
ਉਹ ਵੀ ਉਹਨੇ ਪਤਾ ਕਿਵੇਂ ਡੁੱਲਿਆ ਸੀ?
ਹੈਂ,
ਬਾਲਟੀ ਜੇ ਆਪਾਂ ਟੇਢੀ ਕਰਕੇ ਪਾਉਨੇ ਨਾ ਫੇਰ ਡੁੱਲਦਾ, ਜੇ ਪੂਰੀ ਸਿੱਧੀ ਕਰਕੇ ਫੇਰ ਨਹੀਂ ਡੁੱਲਦਾ, ਸਿੱਧੀ ਤਾਂ ਨਹੀਂ ਡੁੱਲਦਾ।
ਬਾਲਟੀ ਤੇ ਲਾ ਕੇ ਪੈਪ ਨਾ ਜਦੇ ਮੋਦੀ ਮਾਰਦੇ ਫੇਰ ਨਹੀਂ ਡੁੱਲਦਾ, ਉਹ ਗਲੀ ਟੇਢੀ ਆ ਨਾ ਉਹ। ਹਾਂ, ਬਾਕੀ ਖੜੇ ਆ ਆਗਰੇ ਵਾਲੇ ਰੋਡ ਤੇ ਹੁਣ, ਪਲਵਲ ਵਾਲਾ ਰੋਡ ਆ ਜਿਹੜਾ ਉਹ ਛੱਡ ਕੇ ਆਗਰੇ ਵਾਲੀ ਲਾਈਨ ਤੇ ਪਏ ਤੇ ਆਪਣੇ ਥੋੜਾ ਜਿਹਾ ਆਏ ਆ ਜਿੱਦਾਂ ਪੰਦਰਾਂ ਵੀਹ ਕਿਲੋਮੀਟਰ ਆ ਕੇ ਵੀ ਇੱਥੇ ਯੂਰੀਆ ਜਿਹੜਾ ਐਡਬਲਯੂ ਲੈਣਾ ਦਾ। ਕੱਲ ਦੇ ਕਈ ਜਗ੍ਹਾ ਪੁੱਛਿਆ ਲੇਲੈਂਡ ਤੋਂ, ਇੱਕ ਦੋ ਜਗ੍ਹਾ ਪਿੱਛੇ ਪੁੱਛਿਆ, ਫਿਰ ਦੁਕਾਨਾਂ ਤੋਂ ਬਾਈ ਲੈ ਕੇ ਪਾਉਣ ਨੂੰ ਦਿਲ ਨਹੀਂ ਕਰਿਆ ਹਨਾ। ਉਹ ਜਿਹੜਾ ਐਡਬਲਯੂ ਹੁੰਦਾ ਨਾ, ਬਿਲਕੁਲ ਇੰਜਣ ਦੀ ਸੱਤਿਆਨਾਸ਼ ਹੀ ਕਰ ਦਿੰਦਾ ਉਹ। ਆ ਟਰੱਕਾਂ ਵਾਲੇ ਜਿੰਨੇ ਵੀ ਆ ਲਾਈਨ ਤੇ ਹਨਾ ਵੀਰ ਆਪਣੇ ਚੱਲਦੇ ਆ, ਪੰਜਾਬੀ ਹਰਿਆਣੇ ਦੇ ਜਿੰਨੇ ਵੀ ਪੁਰਾਣੇ ਬੰਦੇ ਯੂਰੀਆ, ਜਿਹੜੇ ਨਵੇਂ ਹੁਣ ਕਾਰੀਗਰ ਬੰਦੇ ਆ ਜਾਂ ਟਰੱਕਾਂ ਵਾਲੇ ਆ, ਉਹ ਲੈ ਕੇ ਬਾਈ ਲੇਲੈਂਡ ਤੋਂ ਯੂਰੀਆ ਪਾਉਣਗੇ, ਕਿਤੇ ਬਾਹਰ ਤੋਂ ਨਹੀਂ ਪਾਉਂਦੇ। ਜਗ੍ਹਾ ਜਗ੍ਹਾ ਤੇ ਏਜੰਸੀਆਂ ਆ ਨਾ, ਇੱਕ ਆਹ ਏਜੰਸੀ ਆ, ਇੱਕ ਇਹਦੇ ਪਿੱਛੇ ਲੰਘ ਕੇ ਗਈ ਆ ਵੀਹ ਤੀਹ ਕਿਲੋਮੀਟਰ, ਹਜੇ ਹੋਰ ਅੱਗੇ ਪਤਾ ਨਹੀਂ ਕਿੰਨੀ ਆਉਣੀ ਹੈ। ਜੇ ਨਹੀਂ ਰੋਡ ਤੇ ਏਜੰਸੀ ਦਿਖਦੀ ਤਾਂ ਮੋਬਾਈਲ ਦੇ ਵਿੱਚ ਐਪ ਲਾ ਲਓ, ਉਹ ਸੌਰੀ ਮੈਪ ਤੇ ਭਰ ਦਿਓ ਲੇਲੈਂਡ, ਅਸ਼ੋਕ ਲੇਲੈਂਡ, ਤਾਂ ਤੁਹਾਨੂੰ ਜਦੇ ਜਿਹੜਾ ਯੂਰੀਏ ਦੀ ਹੈ ਨਾ ਮੰਨ ਲਓ ਮਿਲ ਜਾਂਦਾ। ਬਾਕੀ ਦਾ ਆਹ ਸਮਾਨ ਆ, ਆਹ ਏਰੀਆ ਦੱਸਿਆ ਨਾ ਜਿੱਕਣਾ ਆਈ ਡਬਲਿਊ ਦੇ ਦੱਸਿਆ ਆ, ਸਾਰੀਆਂ ਵਾਰਨਿੰਗਾਂ ਇਹਦੀਆਂ ਨਾ ਦੇ। ਯੂਰੀ ਟੈਂਕ ਨੂੰ ਮਸ਼ੀਨ ਦੀ ਵਰਤੋਂ ਜਾਂ ਮਸ਼ੀਨ ਤੋਂ ਬਾਅਦ ਸਾਫ਼ ਕਰੋ। ਇੱਥੇ ਤਾਂ ਲੋਹੇ ਵਾਲਾ ਵੀ ਦੱਸਿਆ ਹੋਇਆ ਬਹੁਤ। ਆਦੇ ਧਾਤ ਦੀ ਵਰਤੋਂ ਨਾ ਕਰੋ, ਆਦੇ ਹਨਾ ਧਾਤ ਦੀ ਵੀ, ਇਹ ਲੋਹੇ ਦੀ ਵਰਤੋਂ ਨਾ ਇਹਦੇ ਨਾਲ ਕਰੋ।
ਉਹ ਇਹ ਤਾਂ
ਚੱਲੀਏ ਫੋਰਮੈਨ ਫਿਰ, ਰੋਟੀ ਕਿਵੇਂ ਕਰਨਾ ਬਣਾਈਏ ਫਿਰ?
ਪੰਜਾਬੀ ਢਾਬੇ ਦੇਖਾਂਗੇ।
ਹੈਂ, ਆਓ ਮਿਲੀ ਜਾਣੇ ਢਾਬੇ ਤਾਂ ਜੀ, ਆਈ ਜਾਣੇ ਆ ਢਾਬੇ ਤਾਂ ਬਹੁਤ ਆ।
ਹੁਣ ਪੰਜਾਬੀਆਂ ਦੇ ਆਉਣ ਲੱਗਿਆ ਦੋ ਲੰਘੇ ਮੇਨ, ਨਹੀਂ ਤਾਂ ਇਹ ਤਾਂ ਨਹੀਂ ਨਹੀਂ ਉਹੀ ਮੈਂ ਦੱਸਣ ਲੱਗਿਆ ਤੁਹਾਨੂੰ, ਉਹ ਸਰਦਾਰ ਬੈਠਾ ਸੀਗਾ
ਉਹ ਪੰਜਾਬੀਆਂ ਨੇ ਕਾਹਨੂੰ ਇਹ ਤਾਂ ਬੋਰਡੇ ਲਾਏ ਹੋਏ ਇਹਨਾਂ ਨੇ ਵੀ, ਉਹ ਬੋਰਡ ਲਾਏ ਹੁੰਦੇ ਆ ਪੰਜਾਬੀ 'ਚ ਵੀ ਬੋਰਡ ਲਾ ਲੈਂਦੇ ਆ।
ਉਹੀ ਜਿਹੜੇ ਹਿੰਦੀ ਚ ਲਿਖਿਆ ਨਾ।
ਉਹ ਪੰਜਾਬੀ 'ਚ ਵੀ ਹਿੰਦੀ 'ਚ ਤਾਂ ਮਜਬੂਰ ਹੋ ਕੇ ਲਾਉਣਾ ਪੈਂਦਾ।
ਹਾਂ,
ਜਿਹੜਾ ਪੰਜਾਬੀ ਢਾਬਾ ਆਊਗਾ ਹਿੰਦੀ 'ਚ ਬੋਰਡ ਉਹਦੇ ਵੀ ਲੱਗਿਆ ਹੋਊਗਾ ਕਿ ਕਾਹਦੇ ਪੰਜਾਬੀ ਹੁਣ ਕਿੰਨਾ ਕਰਾਂ ਰੋਡ ਤੇ ਲੋ ਇੱਧਰ ਦੇ।
ਪਰ ਇੱਥੇ ਨਹੀਂ ਨਹੀਂ ਇੱਥੇ ਆਹ ਸਰਦਾਰ ਬੈਠੇ ਸੀ ਦੋਵਾਂ ਤੇ ਇਹਨਾਂ ਤੇ, ਇਹ ਢਾਬਿਆਂ ਤੇ ਚੰਗੇ ਤਕੜੇ ਸਰਦਾਰ ਪੱਗ ਬੰਨੀ ਬੈਠੇ ਸੀ।
ਹੂੰ ਅੱਛਾ
ਜਿਹੜੇ ਦੂਏ ਪਿੱਛੇ ਲੰਘੇ ਆ ਪੰਜਾਬੀ ਢਾਬਾ ਲਿਖਿਆ, ਮੈਂ ਤੁਹਾਨੂੰ ਦੱਸਿਆ ਨਹੀਂ ਵੀ ਇਹਨਾਂ ਨੇ ਡੁਪਲੀਕੇਟ ਕੰਮ ਕਰਿਆ ਹੋਇਆ ਜਾਣ ਕੇ ਪੰਜਾਬੀਆਂ ਨੂੰ ਰੋਕਣ ਨੂੰ।
ਹੂੰ
ਉੱਥੇ ਹੈ ਨਹੀਂ ਸੀ ਕੋਈ ਪੰਜਾਬੀ।
ਉਹ ਕਿੱਦਾਂ ਚੱਕਣ ਵਾਲੇ ਬਾਈ?
ਚਾਚਾ ਚਾਚਾ ਚਾਚਾ
ਠੀਕ ਆ, ਕੰਡੇ ਤੇ ਸਰੀਰ ਪੂਰਾ ਹੋਣਾ। ਤਾਇਆ ਹੈ, ਚਾਚਾ ਨਹੀਂ ਇਹ।
ਉਹ ਚਾਚਾ ਚੌਧਰੀ ਜਿਹੜਾ ਅਖਬਾਰ ਤੇ ਆਉਂਦਾ ਹੁੰਦਾ ਸੀ, ਐਨ ਉਵੇਂ ਹੀ ਆ ਮੁੱਛਾਂ ਮਾਚਾ।
ਹਾਂ ਜਮਾ ਹੀ ਲੋਟ ਆ ਹੁਣ,
ਚਾਚਾ ਕਾਇਮ ਆ ਪੂਰਾ ਹੁਣ।
ਹੁਣ ਤਾਂ ਠੀਕ ਆ। ਬਾਕੀ ਕਣਕਾਂ ਇੱਥੇ ਤੇ ਫਰਕ ਪੈਣ ਲੱਗ ਗਿਆ ਨਾ ਐਡਵਾਂਸ ਦੇ ਵਿੱਚ ਕਹਿ ਲਈਏ ਆਪਾਂ ਚਾਹੇ ਵੀ ਆਪਣੇ ਨਾਲੋਂ ਖਾਸਾ ਫਰਕ ਆ ਚਾਚਾ ਨਾ ਕਣਕ ਦਾ। ਹਾਂ ਇੱਥੇ ਦੇ ਬੱਲਾਂ ਦੇ ਲਾ ਬੱਲੀਆਂ ਕੱਢੀ ਖੜੀਆਂ ਬਸ ਆਹ ਪੂਰੀ ਕੰਮ।
ਆਪਣੇ ਹਾਲੇ ਬੱਲੀਆਂ ਬੁੱਲੀਆਂ ਪਈਆਂ ਨਹੀਂ ਇੱਧਰ, ਸਾਰੀਆਂ ਬੱਲੀਆਂ ਨਿਕਲੀਆਂ ਫਿਰ
ਹਾਂ ਬੱਲੀ ਸਾਰੀ ਨਿਕਲੀ ਪਈ ਆ।
ਹਰੇਕ ਕਣਕ ਦੀ ਬੱਲੀ ਨਿਕਲੀ।
ਇਹਦਾ ਇਹਦਾ ਹਰੇ ਹਰਿਆਣੇ ਦੇ ਵਿੱਚ ਹੀ ਆਪਾਂ ਐਮਪੀ ਦੇ ਵਿੱਚ ਨਾ ਕਈ ਜਗ੍ਹਾ ਤੇ ਰਿਪੋਰਟ ਮਿਲੀ ਆ ਵੀ ਕਣਕ ਬਹੁਤ ਘੱਟ ਆ, ਲਸਣ ਜ਼ਿਆਦੇ ਆ।
ਤੁਸੀਂ ਇਹ ਦੇਖੋ,
ਬਾਕੀ ਹੁਣ ਜਾਏ ਤੇ ਪਤਾ ਲੱਗੂਗਾ।
ਸਰੋਂ ਤਾਂ ਵੱਢ ਵੀ ਲਈ ਲੋਕਾਂ ਨੇ, ਸਰੋਂ ਤਾਂ ਵੱਢ ਵੀ ਲਈ ਲੋਕਾਂ ਨੇ, ਇੱਧਰ ਦੇਖ ਲਓ।
ਹੈਂ ਹੂੰ ਹੂੰ ਚੱਲੀਏ ਫਿਰ।
ਹੋਰ
ਬਾਕੀ ਨਾ ਕੱਲ ਦੇ ਜਦੋਂ ਦੇ ਤੁਰੇ ਆ ਨਾ, ਮੈਂ ਕਹਿੰਦਾ ਵੀ ਇੰਨੇ ਫੋਨ ਆ ਰਹੇ ਆ ਕੱਲ ਦੇ ਨਾ ਮਸ਼ੀਨਾਂ ਵਾਲਿਆਂ ਦੇ, ਬਾਈ ਅਸੀਂ ਵੀ ਨਵੀਂ ਲਈ ਆ, ਬਾਈ ਅਸੀਂ ਵੀ ਐਮਪੀ ਆ ਜੰਨੇ ਆ। ਆਰੇ ਮੈਂ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮੇਰੀ ਵੀਡੀਓ ਦੇਖ ਕੇ ਨਾ ਕੋਈ ਮੇਰੀ ਰੀਲ ਜਾਂ ਵੀਡੀਓ ਦੇਖ ਕੇ ਕੋਈ ਵੀ ਮੇਰਾ ਵੀਰ ਇਹ ਨਾ ਕਹੋ ਵੀ ਨਾ ਪਤਾ ਨਹੀਂ ਕਿੰਨੀ ਕੁ ਮੋਟੀ ਬਾਈ ਉਹਨੇ ਕਮਾਈ ਕਰਕੇ ਲਿਆਉਂਦੇ ਆ। ਇਹ ਤਾਂ ਬਾਈ ਮਜਬੂਰ ਹੋ ਕੇ ਇੱਧਰ ਨੂੰ ਆਉਣਾ ਪਿਆ, ਨਹੀਂ ਮੇਰੀ ਸਲਾਹ ਨਹੀਂ ਕਿ ਮੈਂ ਚੱਲ ਇੱਕ ਮਸ਼ੀਨ ਉੱਤੇ ਖੜੀ ਆ ਨਾ ਵੀ ਉਹਦੇ ਨਾਲ ਹੀ ਮਾੜਾ ਮੋਟਾ ਜਿਹੜਾ ਕੁਝ ਹੋਇਆ ਕਰ ਲਿਆਵਾਂਗੇ। ਬਾਕੀ ਐ ਵੀ ਆਪਾਂ ਤਾਂ ਬਾਈ ਚੱਲਦੇ ਆ ਪੁਰਾਣੇ ਏਰੀਏ ਦੇ ਭੇਤੀ ਆ। ਨਵਾਂ ਮੇਰਾ ਵੀਰ ਕੋਈ ਜੇ ਆਉਣਾ ਚਾਹੁੰਦਾ ਹਨਾ, ਪਹਿਲੀ ਗੱਲ ਤਾਂ ਆਪਣਾ ਆਪ ਤਸੱਲੀ ਕਰਕੇ ਜਾਓ। ਮੇਰੇ ਪਰ ਵੀਡੀਓ ਦੇਖ ਕੇ ਸਾਡੀ ਕੋਈ ਬਾਈ ਮਸ਼ੀਨ ਲਿਆਵੇ ਨਾ, ਬਾਅਦ ਚ ਫਿਰ ਅਗਲੇ ਕਹਿ ਦਿੰਦੇ ਯਾਰ ਬਾਈ ਇਹ ਤੇ- ਤੈਨੂੰ ਦੇਖ ਕੇ ਅਸੀਂ ਮਸ਼ੀਨ ਲੈ ਗਏ ਤੇ ਬਾਈ ਇਹ ਤਾਂ ਐਂ ਕਰ ਘਾਟੇ 'ਚ ਰਹਿ ਗਏ, ਵਾਧੇ 'ਚ ਰਹਿ ਗਏ ਨਾ। ਚਲੋ ਉਹ ਤਾਂ ਕਿਸਮਤ ਦੀਆਂ ਗੱਲਾਂ, ਜੋ ਵੀ ਲਿਖਿਆ ਉਹ ਤਾਂ ਹੋਣਾ ਹੀ ਹੋਣਾ। ਵੀ ਬਸ ਇਹ ਚੀਜ਼ਾਂ ਨਾਲ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਹੋ ਆ, ਮੈਂ ਜ਼ਿਆਦਾ ਉਹ ਨਹੀਂ ਕਹਿਣਾ ਚਾਹੁੰਦਾ ਹਨਾ, ਵੀ ਤੁਸੀਂ ਸਾਰੇ ਜਿਹਨੇ ਮਸ਼ੀਨ ਲਿਆਉਣੀ ਆ ਆਪਣੀ ਜ਼ਿੰਮੇਵਾਰੀ ਹਨਾ, ਏਰੀਆ ਦੇਖ ਕੇ ਲਿਆਇਓ। ਕੋਈ ਵੀ ਸਾਡੇ ਵੀਡੀਓ ਤੇ ਕਹਿਣ ਤੇ ਨਾ ਮੇਰਾ ਵੀਰੋ ਕਰੇ ਹਨਾ। ਨਾ ਆਪਾਂ ਬਾਈ ਕਿਸੇ ਨੂੰ ਕਹਿੰਦੇ ਆ, ਮੈਨੂੰ ਜਿੰਨੇ ਫੋਨ ਆਉਂਦੇ ਮੈਂ ਇਹੀ ਗੱਲ ਕਹਿ ਦਿੰਦਾ ਬਾਈ ਆਪਦਾ ਏਰੀਆ ਗੱਡੀ ਚੱਕੋ, ਏਰੀਆ ਦੇਖੋ, ਦੇਖ ਕੇ ਫਿਰ ਆਪਣਾ ਸਿਲੈਕਟ ਕਰਕੇ ਜਾਓ ਵੀ ਚਲਾਉਣੀ ਹੈ ਨਹੀਂ ਚਲਾਉਣੀ ਹੈ ਨਾ। ਬਾਕੀ ਖਰਚੇ ਬਾਈ ਬਹੁਤ ਆ, ਹੁਣ ਤੁਹਾਨੂੰ ਪਤਾ ਹੀ ਆ। ਹੁਣ ਆ ਦੇ ਲਓ ਆਪਾਂ ਇੱਥੇ ਖੜੇ ਆ, ਇੱਥੇ ਤਾਂ ਪੁਲਿਸ ਪੁਲਿਸ ਖਰਚਾ ਵੀ ਸ਼ੁਰੂ ਹੋ ਗਿਆ ਸਾਨੂੰ। ਪਿੱਛੇ ਦੋ ਸੌ ਰੁਪਈਆ ਦੇ ਕੇ ਆਏ ਆ ਦਿੱਲੀ ਬਾਈਪਾਸ ਤੇ ਜਿਹੜਾ ਜੈਪੁਰ ਵਾਲਾ ਕੱਟ ਆ, ਉਹਦੇ ਉੱਤੇ ਖੜੇ ਤੇ। ਚਲੋ ਮਸ਼- ਨਵੀਂ ਮਸ਼ੀਨ ਦਾ ਹੀ ਦਸ ਲੱਖ ਦੋ ਸੌ ਰੁਪਈਆ ਪੰਜ ਸੌ ਰੁਪਈਆ ਮੰਗੇ। ਮੈਂ ਕਿਹਾ ਯਾਰ ਪ- ਕਮਾਲ ਕਰਦਾ ਤੂੰ। ਫਿਰ ਚੱਲ ਇੱਕ ਰੁਪਈਆ ਕਮਾਇਆ ਨਹੀਂ ਕੋਈ ਪੈ ਨਹੀਂ, ਮੈਂ ਕਿਹਾ ਚੱਲ ਮੈਂ ਦੋ ਸੌ ਰੁਪਈਆ ਦਿੱਤਾ। ਫਿਰ ਟਰੈਕਟਰ ਦੀ ਨੰਬਰ ਪਲੇਟ ਦਾ ਅੜਾ ਲਿਆ, ਕਹਿੰਦਾ ਨੰਬਰ ਪਲੇਟ ਨਹੀਂ ਹੈਗੀ ਟਰੈਕਟਰ ਪਰ। ਚੱਲ ਦੋ ਸੌ ਰੁਪਈਆ ਦੇ ਕੇ ਲੰਘੇ। ਚਲੋ ਬਾਕੀ ਟੂਲ ਟੈਕਸਾਂ ਦੇ ਖਰਚੇ ਬਹੁਤ ਆ, ਘੱਟੋ ਘੱਟ ਵੀ ਪੰਜ ਹਜ਼ਾਰ ਰੁਪਏ ਟੂਲ ਟੈਕਸ ਦਾ ਲੱਗ ਲਏ। ਚੌਦਾਂ ਚੌਦਾਂ ਸੌ ਦਾ ਟੂਲ ਟੈਕਸ ਲੱਗਦਾ। ਹੁਣ ਆਹ ਪਲਵਲ ਵਾਲਾ ਰੋਡ ਛੱਡਿਆ, ਚੌਦਾਂ ਸੌ ਰੁਪਏ ਟੂਲ ਟੈਕਸ ਲੱਗਿਆ ਉਹਤੇ।
ਆ ਮੋਹਰੇ ਫੇਰ ਤਿਆਰ ਆ ਮੈਨੂੰ ਲੱਗਦਾ।
ਹਾਂ, ਮੂਹਰੇ ਵੇ ਤੇ ਤੂੰ ਉਹੀ ਤਾਂ ਗੱਲ, ਗਾਹਾਂ ਤਾਂ ਬਹੁਤ ਆਉਣੇ ਆ ਹੁਣ। ਚਲੋ ਠੀਕ ਆ ਬਾਈ, ਮੈਂ ਆਹੀ ਥੋੜਾ ਜਿਹਾ ਕਹਿਣਾ ਚਾਹੁੰਦਾ ਨਾ ਵੀ ਦੇਖ ਕੇ ਮੇਰਾ ਵੀਰ ਜੀ ਨੇ ਵੀ ਆਉਣਾ ਹੈ, ਆਪਣਾ ਤਾਂ ਜਿਹਦਾ ਏਰੀਆ ਹੈ ਨਾ ਉਹਦਾ ਆ ਪਹੁੰਚ ਵੀ ਗਏ। ਜੇ ਨਵਾਂ ਮੇਰਾ ਵੀਰ ਆਉਣਾ ਚਾਹੁੰਦਾ ਕੋਈ ਤਾਂ ਮੇਰੇ ਹਿਸਾਬ 'ਚ ਤਾਂ ਵੀ ਫਾਇਦਾ ਨਹੀਂ ਹੈਗਾ ਕੋਈ, ਕਿਉਂ ਐ ਵੀ ਐਤਕੀ ਕਣਕ ਵੀ ਘੱਟ ਦੱਸਦੇ ਐਮਪੀ ਦੇ ਵਿੱਚ, ਉਧਰੋਂ ਤਾਂ ਹਰਿਆਣਾ ਚੰਗਾ ਹੈ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।